ਪੰਗ ਗੁਰ ਸੇਵੀ ਐ ਐਹ ਇਸ ਸਹਜ ਸੁਭਾਏ ਦਰਸ਼ਨ ਪਰ ਸੇ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਤਿ ਸਤਿ ਸੁਨਦੀ ਨੂਰ ਅਰਥ ਹੋ ਕੋ ਸੋ ਸਜਣ ਸੱਚ ਆਪ ਦਾਸ਼ਾ ਸਿਰਸ਼ਾੰਦ ਜਿਸ ਪਾਸ ਬਹਿਠਾ ਸੋਹੀਏ ਸਭਨਾਂ ਦਾ ਵੇਸ ਹੋ ਸਤਨਾ ਸ੍ਰੀ ਵਾਹਿਗੁਰੂ ਸਹਬ ਦੀਓ ਤਨ ਸਰੀ ਮਹੱਲਾ ਤੀਜ ਜੋ ਹਰ ਸੇ ਵਹਿ ਤਿਨ ਬਲ ਜਾਓ ਤਿਨ ਹਿਰਦੈ ਸਾਚ ਸਚ ਮੁਖ ਨਉ ਜੋ ਹਰ ਸੇਵਹਿ ਤਿਨ ਬਲ ਜਾਉ ਤਿਨ ਹਿਰਦੈ ਸਚ ਸਚ ਮੁਖ ਨਉ ਸਚੋ ਸਚ ਸਮਲਿ ਹੋ ਦੁਖ ਜਾਇ ਸਚ ਸ਼ਬਦ ਵਸੈ ਮਨ ਆਇ ਗੁਰਬਾਣੀ ਸੁਣ ਮੈ ਲਗਾਈ ਸਹਜੇ ਹਰ ਨਾਮ ਮਨ ਵਸਾਏ ਰਹਾ ਕੋਡ ਕੁਸਤ ਤ੍ਰਿਸ਼ਨਾ ਅਗਨ ਬੁਝਾਈ ਅੰਦਰ ਸ਼ਾਂਤ ਸਹਜ ਸੁਖ ਪਾਈ ਗੁਰ ਕੈ ਭਣ ਚੱਲੇ ਤਾਪ ਜਾਈ ਸਾਜ ਮਹਲ ਬਾਈ ਹਰ ਗੁਣ ਗਾਈ ਨਾ ਸ਼ਬਦ 부ਝੇ ਨਾ ਜਾਣ ਬਣੀ ਮਨ ਮੁਖ ਅੰਧੇ ਦੁਖ ਵਹਿ ਸਤ ਗੁਰੂ ਭੇਟੇ ਤਾਂ ਸੁਖ ਪਾਏ ਹਉਮੈ ਵਿੱਚ ਹੋ ਠਾਕ ਰਹੀ ਕਿਸ ਨੂੰ ਕਹੀਏ ਦਤਾ ਇੱਕ ਸੋਏ ਕਿਰਪਾ ਕਰੇ ਸ਼ਬਦ ਮਿਲਾ ਹੋਏ ਪ੍ਰੀਤਮ ਸੱਚੇ ਗੁਣ ਗਵ ਨਾਨਕ ਸੱਚੇ ਸੱਚ ਭਵ ਕਿਸ ਨੂੰ ਕਹੀਏ ਦਾਤਾ ਇੱਕ ਸੋਏ ਕਿਰਪਾ ਕਰੇ ਸ਼ਬਦ ਮਿਲਾਵ ਹੋਏ ਮਿਲ ਪ੍ਰੀਤਮ ਸਾਚੇ ਗੁਣ ਗਵ ਨਾਨਕ ਸਾਚੇ ਸੱਚਾ ਭਵ ਵਾਹੇ ਗੁਰਜੀ ਗਾ ਖਾਲਿਸਾ ਚੜ ਦੀ ਕਲਾ ਰਖੀ ਸੱਚੇ ਬਾਦਸ਼ਾਹ ਜੀ ਮਹਾਰਾਜ